ਤੋਂ ਪਹਿਲਾਂ ਜਦੋਂ ਪਹਿਲੀ ਵਾਰ ਗਏ ਆ ਪਿਤਾ ਜੀ ਤੇ ਮਾਤਾ ਜੀ ਸਕੂਟਰ ਤੇ ਗਏ ਸੀ ਉੱਥੇ ਹੰਸਾਲੀ ਮਹਾਰਾਜ ਕੋਲ। ਜਦੋਂ ਉੱਥੇ ਗਏ ਤਾਂ ਮਹਾਰਾਜ ਜੀ ਚੰਡੀਗੜ੍ਹ ਆਏ ਹੋਏ ਸੀ ਕਿਸੇ ਦੇ ਘਰ ਨੂੰ ਭਾਗ ਲਾਉਣ, ਤਾਂ ਇਹ ਕਾਫੀ ਚਿਰ ਉਡੀਕਦੇ ਰਹੇ ਤੇ ਰਾਸਤੇ 'ਚ ਗੱਲਾਂ ਕਰਦੇ ਜਾਣ ਵੀ ਜੇ ਮੇਰੇ ਮਹਾਰਾਜ ਮੈਂ ਸੱਚੀ ਸ਼ਰਧਾ ਨਾਲ ਆਇਆ, ਮੈਨੂੰ ਦਰਸ਼ਨ ਜ਼ਰੂਰ ਹੋਣਗੇ। ਇਹ ਦੋ ਢਾਈ ਘੰਟੇ ਇਹਨਾਂ ਨੇ ਵੇਟ ਕੀਤੀ, ਮਹਾਰਾਜ ਆਏ ਨਹੀਂ, ਇਹ ਵਾਪਸ ਚੱਲ ਪਏ। ਜਦੋਂ ਵਾਪਸ ਆ ਰਹੇ ਹੈ, ਚੁੰਨੀ ਕੋਲ ਆ ਰਹੇ ਹੈ ਸਕੂਟਰ ਤੇ, ਇੱਧਰੋਂ ਮਹਾਰਾਜ ਜਾ ਰਹੇ ਹੈ ਆਪਣੇ ਡੇਰੇ ਨੂੰ। ਮਹਾਰਾਜ ਜੀ ਨੇ ਡਰਾਈਵਰ ਨੂੰ ਹੁਕਮ ਕਰਿਆ ਵੀ ਉਹਨਾਂ ਨੂੰ ਰੋਕੋ ਜਿਹੜੇ ਸਕੂਟਰ ਤੇ ਆ ਰਹੇ ਹੈ। ਪਾਪਾ ਜੀ ਉਹਨੀ ਮੰਮੀ ਭੱਜ ਕੇ ਜਾ ਕੇ ਮੱਥਾ ਟੇਕਣ ਲੱਗੇ, ਗੱਡੀ ਬਾਬਾ ਜੀ ਨੇ ਰੋਕ ਲਈ। ਜਦ ਰੋਕ ਕੇ ਜਿਹੜਾ ਪਹਿਲਾ ਬਚਨ ਸਾਡੇ ਪੇਰੈਂਟਸ ਨਾਲ ਮਹਾਰਾਜ ਨੇ ਕੀਤਾ, ਕਹਿੰਦੇ ਭਾਈ ਥੋੜ੍ਹਾ ਚਿਰ ਹੋਰ ਉਡੀਕ ਲੈਣਾ ਸੀ, ਅਸੀਂ ਆਏ ਰਹੇ ਸੀ। ਉਹੀ ਬਚਨ ਮਾਰ ਕੇ ਆਪਣੇ ਚਰਨਾਂ ਨਾਲ ਜੋੜ ਲਿਆ।